ਗੱਲ ਇਹ ਹੈ ਕਿ ਅਸੀਂ ਜੋ ਕੁਝ Punjab 'ਚ ਵਾਪਰਿਆ ਉਹਦੇ ਦਰਸ਼ਕ ਹਾਂ ਔਰ ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਸਮਝਿਆ ਜਾਵੇ। ਬਾਅਦ ਫਰੇਟ ਇਕੁਲਾਈਜੇਸ਼ਨ ਦੀ ਪਾਲਿਸੀ ਖਤਮ ਕਰਤੀ ਤੇ ਜਿਹਦੇ ਤੇ ਜਿਹੜਾ Punjab ਨੂੰ ਇੱਕ ਡਿਸਐਡਵਾਂਟੇਜ ਸ਼ੁਰੂ ਹੋ ਗਿਆ ਕਿ ਜਿਹੜਾ ਵੀ ਮਾਲ ਬਾਹਰੋਂ ਆਉਣਾ ਹੈ ਤੇ ਬਾਹਰ ਵੇਚਣਾ ਹੈ, ਉਹ ਟਰਾਂਸਪੋਰਟ ਕਾਸਟ ਐਡ ਹੋ ਗਈ, Punjab ਤੋਂ ਵਿਰਵਾ ਹੋ ਗਿਆ। ਇਸੇ ਤਰ੍ਹਾਂ ਕੁਝ ਯੂਨਿਟ ਜਿਹੜੇ ਨੇ ਉੱਥੇ ਪਾਉਂਟਾ ਸਾਹਿਬ ਚਲੇ ਗਏ ਜਾਂ ਉੱਤਰਾਖੰਡ ਦੇ ਵਿੱਚ ਦੇਹਰਾਦੂਨ ਵੱਲ ਨੂੰ ਚਲੇ ਗਏ, ਤੇ ਉਹਦਾ Punjab ਨੂੰ ਦੂਜਾ ਨੁਕਸਾਨ ਹੋਇਆ। ਤੀਜਾ ਨੁਕਸਾਨ ਜਿਹੜਾ ਹੈ ਉਹ Punjab ਦਾ ਪਾਕਿਸਤਾਨ ਦਾ ਬਾਰਡਰ ਹੈ। ਜੇ ਤੁਹਾਨੂੰ ਅੰਮ੍ਰਿਤਸਰ ਜਾਣ ਦਾ ਮੌਕਾ ਹੋਇਆ ਵਾਹਗਾ ਬਾਰਡਰ ਤੇ, ਤੁਸੀਂ ਦੇਖਿਆ ਹੋਣਾ ਕਿ ਅੰਮ੍ਰਿਤਸਰ ਤੋਂ ਲੈ ਕੇ ਵਾਹਗਾ ਬਾਰਡਰ ਤੱਕ ਜ਼ਮੀਨਾਂ ਵਿਕ ਗਈਆਂ ਸੀਗੀਆਂ, ਢਾਬੇ ਖੁੱਲ ਗਏ ਸੀਗੇ। ਇਕੁਲਾਈਜੇਸ਼ਨ ਦੀ ਪਾਲਿਸੀ ਦਾ ਖਤਮ ਹੋਣਾ ਤੇ ਗੁਆਂਢੀ ਰਾਜਾਂ ਨੂੰ Punjab ਦਾ ਇੰਟਰਸਟ ਧਿਆਨ 'ਚ ਨਾ ਰੱਖਦੇ ਹੋਏ ਸਪੈਸ਼ਲ ਪੈਕੇਜ ਦੇ ਦੇਣਾ, ਟੈਕਸਾਂ ਤੋਂ ਛੋਟ ਦੇਣੀ, ਔਰ ਤੀਸਰਾ ਹੈ ਪਾਕਿਸਤਾਨ ਨਾਲ ਵਪਾਰ ਬੰਦ ਕਰਨਾ, Punjab ਦੀ ਇੰਡਸਟਰੀਲਾਈਜੇਸ਼ਨ ਦਾ ਬਹੁਤ ਨੁਕਸਾਨ ਹੁੰਦਾ ਹੈ। ਟੀਚਰ ਕੋਈ ਨਹੀਂ ਦਿੱਤਾ ਪੜ੍ਹਾਉਣ ਵਾਸਤੇ ਅੰਗਰੇਜ਼ੀ ਦਾ। ਜਿਹੜੀ ਅੰਗਰੇਜ਼ੀ ਪੜ੍ਹਾਉਂਦੇ ਸੀ ਉਹ ਉਹੀ ਟੀਚਰ ਸੀ ਜਿਹੜੇ ਸਕੂਲਾਂ 'ਚ ਲੱਗੇ ਸੀਗੇ।
ਇਹ ਖਾਸ ਕਰ ਜਿਹੜਾ ਜਿਸ ਕਿਸਮ ਦੇ ਮਸਲੇ ਨੇ, ਇੱਕ ਇਹਦੇ ਨਾਲ ਹੀ ਜਿਹੜਾ ਯੂਥ ਦਾ ਸਵਾਲ ਬਹੁਤ ਮਹੱਤਵਪੂਰਨ ਪਿਛਲੇ ਦੌਰ 'ਚ ਜੁੜ ਗਿਆ, ਕਿਉਂਕਿ ਰੁਜ਼ਗਾਰ ਦੇ ਨਾਲ ਜੁੜ ਕੇ ਰੁਜ਼ਗਾਰ ਉਸ ਕਿਸਮ ਦਾ ਉੱਥੇ ਪੈਦਾ ਨਹੀਂ ਹੋਇਆ ਯੂਥ ਦੇ ਲਈ। ਜਿਹੜੀਆਂ ਖਾਸ ਕਰ ਜਿਵੇਂ ਕੈਨੇਡੀਅਨ ਇਮੀਗ੍ਰੇਸ਼ਨ ਦੇ ਲਾ ਚੇਂਜ ਹੋ ਗਏ, ਪਹਿਲਾਂ ਆਸਟ੍ਰੇਲੀਆ ਦੇ ਬਹੁਤ ਇਹਨਾਂ ਨੇ ਯੂਥ ਨੂੰ ਜਿਹੜਾ ਖਿੱਚ ਰਹੇ ਨੇ, ਉਹਦੇ 'ਚ ਉਹ ਕਰਜ਼ਾ ਲੈ ਕੇ ਵੀ ਉਸ ਧਰਤੀ ਤੋਂ ਇੱਧਰ ਆ ਰਹੇ ਨੇ, ਜਿਨ੍ਹਾਂ 'ਚ ਹਜ਼ਾਰਾਂ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਹੈ। ਇਹ ਇੱਕ ਨਵੇਂ ਕਿਸਮ ਦਾ ਜਿਹੜਾ ਸੰਕਟ, ਜਿਹੜਾ ਯੂਥ ਉੱਥੋਂ ਪ੍ਰਵਾਸ ਕਰ ਰਿਹਾ, ਪਰ ਪ੍ਰਵਾਸ ਦੇ ਨਾਲ ਨਾ ਤਾਂ ਉੱਥੇ ਜਿਵੇਂ ਤੁਸੀਂ ਦੱਸਿਆ ਵੀ ਕੋਈ ਪਾਲਿਸੀ, ਕੋਈ ਗਾਈਡੈਂਸ, ਕੋਈ ਕਿਸੇ ਮੁਲਕ ਦੇ ਨਾਲ ਜੁੜ ਕੇ ਉਸ ਕਿਸਮ ਦੀ ਕੋਈ ਸਮਝਦਾਰੀ ਸੋਚ ਹੈ ਨਹੀਂ। ਇਸ ਜਿਹੜਾ ਇੱਕ Punjab ਦੀ ਜਿਹਨੂੰ ਕਹਿ ਲਓ ਇੱਕ ਨਵੇਂ ਕਿਸਮ ਦੀ ਸਿਵਲਾਈਜੇਸ਼ਨ ਦਾ ਕ੍ਰਾਈਸਿਸ ਹੀ ਬਣ ਰਿਹਾ ਬਹੁਤ ਵੱਡੇ ਪੱਧਰ ਤੇ, ਇਹਨੂੰ ਕਿਵੇਂ ਦੇਖਦੇ ਹੋ ਪੁਆਇੰਟ?
ਦੇਖੋ, ਸਿਵਲਾਈਜੇਸ਼ਨ ਦਾ ਜਿਹੜਾ ਕ੍ਰਾਈਸਿਸ ਹੈ ਨਾ, ਉਹ Punjab ਦਾ ਦੋ ਤਿੰਨ ਐਂਗਲ ਤੋਂ ਬਣ ਰਿਹਾ। ਇੱਕ ਤਾਂ ਸਿਵਲਾਈਜੇਸ਼ਨ ਦਾ ਕ੍ਰਾਈਸਿਸ ਹੈ ਕਿ ਲੋਕੀ ਉੱਥੋਂ ਭੱਜ ਰਹੇ ਨੇ, ਕੋਈ Punjab ਨੂੰ ਓਨ ਨਹੀਂ ਕਰਨਾ ਚਾਹੁੰਦਾ। ਜਿਹੜੇ ਸਾਧਨਾਂ ਵਾਲੇ ਬੰਦੇ ਨੇ ਉਹ ਬੱਚੇ ਆਪਣੇ ਬਾਹਰ ਭੇਜ ਰਹੇ ਨੇ। ਲੇਕਿਨ ਇਹਨਾਂ ਮੁਲਕਾਂ ਦੀ ਇੱਕ ਸਮੱਸਿਆ ਹੈ, ਇਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ ਕੰਟਰੋਲਡ ਹੈ। ਜਦੋਂ ਇਹਨਾਂ ਨੂੰ ਲੋੜ ਹੈ ਇਹ ਤੁਹਾਨੂੰ ਆਉਣ ਦੇਣਗੇ, ਜਦੋਂ ਇਹਨਾਂ ਨੂੰ ਲੋੜ ਨਹੀਂ ਇਹ ਬੰਦ ਕਰ ਦੇਣਗੇ। ਜਿਵੇਂ ਹੁਣ ਕੈਨੇਡਾ ਨੇ ਕੀਤਾ, ਇਹਨਾਂ ਨੇ ਦੇਖਿਆ ਕਿ ਇੱਥੇ ਬੱਚੇ ਆਣ ਕੇ ਕੁਝ ਪ੍ਰੋਬਲਮ ਕ੍ਰੀਏਟ ਕਰਦੇ ਨੇ, ਪਲੱਸ ਇੱਥੇ ਬੇਰੁਜ਼ਗਾਰੀ ਦੀ ਸਮੱਸਿਆ ਵੱਧ ਰਹੀ ਹੈ, ਤਾਂ ਉਹਨਾਂ ਨੇ ਇੱਕ ਤਾਂ ਜਿਹੜਾ ਰਿਜ਼ਰਵ ਸੀਗਾ ਦਸ ਹਜ਼ਾਰ ਡਾਲਰ ਦਾ ਵਧਾ ਕੇ ਵੀਹ ਹਜ਼ਾਰ ਡਾਲਰ ਦੇ ਆਸ-ਪਾਸ ਕਰਤਾ। ਦੂਜਾ ਇਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਬੱਚਾ ਇੱਥੇ ਪਾਸ ਕਰੇਗਾ, ਡਿਗਰੀ ਲਏਗਾ, ਉਹਨੂੰ ਵਰਕ ਪਰਮਿਟ ਦਿੱਤਾ ਜਾਏਗਾ। ਇਸ ਕਰਕੇ ਕ੍ਰਾਈਸਿਸ ਪੈਦਾ ਹੋ ਗਿਆ ਤੇ ਇਸ ਸਾਲ ਘੱਟ ਬੱਚੇ ਆ ਰਹੇ ਨੇ। ਤਾਂ ਇਹ ਜਿਹੜੀ ਸਾਡੀ ਕਰਮ ਭੂਮੀ ਆ, ਮੈਂ ਸਮਝਦਾ Punjab ਵਾਸਤੇ, ਸਿਵਲਾਈਜੇਸ਼ਨ ਵਾਸਤੇ ਉਹ Punjab ਹੈ। ਜੇ Punjab ਦੇ ਲੋਕ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ, ਪ੍ਰੈਸ਼ਰ ਪਾ ਕੇ ਗਵਰਨਮੈਂਟ ਤੋਂ ਇੱਕ ਚੰਗੀ ਤਰ੍ਹਾਂ ਕੰਮ ਨਹੀਂ ਕਰਵਾ ਸਕਦੇ, ਤਾਂ ਇਹ ਕ੍ਰਾਈਸਿਸ ਹੋਰ ਸੀਰੀਅਸ ਹੋਏਗਾ। ਦੂਜਾ, ਉੱਥੇ ਪਾਣੀ ਦੀ ਸਮੱਸਿਆ ਹੋ ਰਹੀ ਹੈ ਕਿ ਝੋਨੇ ਦੀ ਫਸਲ ਕਰਕੇ Punjab ਪਾਣੀ ਦੀ ਐਕਸਪੋਰਟ ਕਰ ਰਿਹਾ। ਕਿੰਨੇ ਮਿਲੀਅਨ ਏਕੜ ਫੀਟ ਹਰ ਸਾਲ ਅਸੀਂ ਚੌਲਾਂ ਦੇ ਰੂਪ ਦੇ ਵਿੱਚ ਪਾਣੀ ਦੀ ਐਕਸਪੋਰਟ ਕਰ ਰਹੇ ਹਾਂ। ਫਿਰ ਜ਼ਮੀਨ ਹੇਠਲਾ ਪਾਣੀ ਪਲੂਟ ਪਲੀਤ ਕਰਤਾ, ਸ਼ਹਿਰਾਂ ਦਾ ਗੰਦ ਔਰ ਇੰਡਸਟਰੀ ਦੀ ਜਿਹੜੀ ਕੈਮੀਕਲ ਨੇ, ਉਹਨਾਂ ਨੂੰ ਧਰਤੀ ਵਿੱਚ ਮਿਲਾ ਰਹੇ ਹਾਂ ਜਾਂ ਦਰਿਆਵਾਂ 'ਚ ਸੁੱਟ ਕੇ ਪਾਣੀ ਖਰਾਬ ਕਰ ਲਿਆ ਹੈਗਾ। ਸੋ ਸਿਵਲਾਈਜੇਸ਼ਨ ਦਾ ਕ੍ਰਾਈਸਿਸ ਮਲਟੀਪਲ ਸਾਈਡ ਤੋਂ ਆ ਰਿਹਾ। ਇਸ ਕਰਕੇ ਮੈਂ ਸਮਝਦਾ ਕਿ Punjab ਦੇ ਜਿਹੜੇ ਚੇਤਨ ਲੋਕ ਨੇ ਔਰ Punjab ਦੇ ਜਿਹੜੇ ਹਿਤੈਸ਼ੀ ਨੇ, ਉਹਨਾਂ ਨੂੰ ਬਹੁਤ ਸਿਰ ਜੋੜ ਕੇ ਕੰਮ ਕਰਨ ਦੀ ਜ਼ਰੂਰਤ ਹੈ ਔਰ ਸਾਨੂੰ ਲੋਕਾਂ ਨੂੰ ਅਪੀਲ ਇਸ਼ੂ ਕਰਨ ਦੀ ਲੋੜ ਹੈ ਕਿ ਅਸੀਂ Punjab ਦੇ ਵੈਲਫੇਅਰ ਵਾਸਤੇ, Punjab ਦੀ ਬਿਹਤਰੀ ਵਾਸਤੇ ਜ਼ਰੂਰ ਚੇਤਨਤਾ ਪੈਦਾ ਕਰੀਏ ਔਰ ਸਰਕਾਰ ਤੇ ਦਬਾਅ ਪਾਈਏ ਕਿ ਉਹ ਇਹਦੇ ਵਾਸਤੇ ਰਿਸਪੌਂਸ ਦੇਵੇ। ਅਮਰਤਿਆ ਸੇਨ ਕਹਿੰਦਾ ਹੈ, ਉਹਨੇ ਜਦੋਂ ਕੇਰਲਾ ਔਰ ਯੂਪੀ ਦੀ ਸਟੱਡੀ ਕੀਤੀ ਹੈ ਤੇ ਉਹਨੇ ਦੇਖਿਆ ਕਿ ਕੇਰਲਾ ਦੇ ਵਿੱਚ ਸਰਕਾਰ ਬੜੀ ਰਿਸਪੌਂਸਿਵ ਹੈ, ਕਿਉਂਕਿ ਕੇਰਲਾ ਦੇ ਲੋਕ ਜਥੇਬੰਦ ਹੋਏ ਨੇ, ਆਰਗੇਨਾਈਜ਼ਡ ਨੇ। ਉਹ ਸਰਕਾਰ ਤੇ ਪ੍ਰੈਸ਼ਰ ਪਾਉਂਦੇ ਆ ਤੇ ਸਰਕਾਰ ਮੰਨ ਕੇ ਤੇ ਬਹੁਤ ਸਾਰੇ ਪ੍ਰੋਗਰਾਮ ਲਾਗੂ ਕਰ ਦਿੰਦੀ ਆ। ਤੇ ਯੂਪੀ ਦੇ ਵਿੱਚ ਲੋਕ ਜਥੇਬੰਦ ਨਹੀਂ ਹੈਗੇ, ਉਹ ਧਰਮ ਦੇ ਨਾਂ ਤੇ ਲੜਦੇ ਰਹਿੰਦੇ ਨੇ ਜਾਂ ਗੁੰਡਾਗਰਦੀ ਕਰਦੇ ਰਹਿੰਦੇ ਨੇ ਜਾਂ ਹੋਰ ਕੰਮ ਐਸੇ ਕਰਦੇ ਨੇ, ਜਥੇਬੰਦ ਨਾ ਹੋਣ ਕਰਕੇ, ਤੇ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦੇ ਸੌਂ ਜਾਂਦੀ ਹੈ। ਸੋ ਸਾਨੂੰ ਲੋਕਾਂ ਨੂੰ ਚੇਤਨ ਕਰਵਾਉਣਾ ਚਾਹੀਦਾ, ਸਰਕਾਰ ਤੇ ਦਬਾਅ ਪਾਉਣਾ ਚਾਹੀਦਾ। Punjab ਕੋਲ ਸਾਧਨ ਹੈ, Punjab ਦੇ ਕੋਲ ਸਾਧਨ ਹੈ, Punjab ਕੋਲ ਪਾਣੀ ਅਜੇ ਵੀ ਹੈ, ਕਿਉਂਕਿ ਦਰਿਆਵਾਂ ਦਾ ਕਾਫੀ ਪਾਣੀ ਜਿਹੜਾ ਪੰਜ ਛੇ ਮਿਲੀਅਨ ਏਕੜ ਫੀਟ Punjab 'ਚ ਰਹਿੰਦਾ, ਜਿਹੜਾ ਚੌਵੀ ਪੱਚੀ ਮਿਲੀਅਨ ਏਕੜ ਫੀਟ ਹੈ। ਅੱਪਰ ਬਾਰੀ ਦੁਆਬ ਦਾ ਸਾਰਾ ਪਾਣੀ Punjab 'ਚ ਆ ਰਿਹਾ, ਸਰਹੰਦ ਕਨਾਲ ਦਾ ਸਾਰਾ ਪਾਣੀ Punjab 'ਚ ਆ ਰਿਹਾ, ਭਾਖੜਾ ਦਾ ਅੱਧਾ ਪਚੱਧਾ ਪਾਣੀ Punjab 'ਚ ਰਹਿ ਰਿਹਾ ਹੈਗਾ। ਸੋ ਫਰੈਸ਼ ਵਾਟਰ ਸੋਰਸਸ ਹੈ ਨੇ ਔਰ ਮੀਂਹ ਜਿਹੜਾ ਪੈਂਦਾ ਉਹਦੇ ਪਾਣੀ ਨੂੰ ਜੇ ਅਸੀਂ ਹਾਰਨੈਸ ਕਰ ਲਈਏ ਤਾਂ ਉਹਨੂੰ ਗਰਾਊਂਡ ਵਾਟਰ ਦੀ ਰੀਚਾਰਜਿੰਗ ਵਾਸਤੇ ਵਰਤ ਲਈਏ ਤੇ ਅਸੀਂ ਸਿਵਲਾਈਜੇਸ਼ਨ ਕ੍ਰਾਈਸਿਸ ਉਸ ਪੱਧਰ ਤੋਂ ਬਚਾ ਸਕਦੇ ਹਾਂ। ਦੂਜਾ ਹੈ ਕਿ Punjab ਦੇ ਵਿੱਚ ਅੱਜ ਦੇ ਯੁੱਗ ਦੇ ਵਿੱਚ ਜਿਹੜੀਆਂ ਸਨਰਾਈਜ਼ ਇੰਡਸਟਰੀਜ਼ ਨੇ, ਉਹ ਕਿਹੜੀਆਂ ਨੇ? ਸਨਰਾਈਜ਼ ਇੰਡਸਟਰੀਜ਼ ਉਹ ਨੇ ਜਿਨ੍ਹਾਂ 'ਚ ਨਾ ਤਾਂ ਖਣਿਜ ਪਦਾਰਥ ਚਾਹੀਦੇ ਨੇ, ਨਾ ਕੱਚਾ ਮਾਲ ਚਾਹੀਦਾ। ਉਹ ਇੰਡਸਟਰੀ ਨੇ I C T, internet computer technology. Internet computer technology ਵਾਸਤੇ ਤੁਹਾਨੂੰ ਦੋ ਸ਼ਰਤਾਂ ਚਾਹੀਦੀਆਂ ਨੇ। ਇੱਕ ਹੈ ਕਿ ਉੱਥੇ ਰਹਿਣ ਸਹਿਣ ਲਈ ਇੰਤਜ਼ਾਮ ਚਾਹੀਦਾ, ਜਿਹਦਾ ਮਤਲਬ ਹੈ ਘਰ ਚਾਹੀਦੇ ਨੇ, ਹੋਟਲ ਚਾਹੀਦੇ ਨੇ। Punjab ਉਹਦੇ ਵਾਸਤੇ ਬੈਸਟ ਪਲੇਸ ਹੈ। ਦੂਜਾ ਕਿ ਉੱਥੇ ਜਿਹੜੀ ਹੈ ਕਨੈਕਟੀਵਿਟੀ, ਏਅਰ ਕਨੈਕਟੀਵਿਟੀ ਚਾਹੀਦੀ ਹੈ, ਇੰਟਰਨੈਟ ਕਨੈਕਟੀਵਿਟੀ ਚਾਹੀਦੀ ਹੈ। ਏਅਰ ਕਨੈਕਟੀਵਿਟੀ ਸਾਡੇ ਦੋ ਸਿਟੀ ਜਿਹੜੇ ਨੇ, ਮੋਹਾਲੀ ਔਰ ਅੰਮ੍ਰਿਤਸਰ ਜਿਹੜਾ ਹੈ, ਉਹ ਇੰਟਰਨੈਸ਼ਨਲੀ ਕਨੈਕਟਡ ਨੇ। ਹੋਰ ਕਨੈਕਟੀਵਿਟੀ ਵਧਾਈ ਜਾ ਸਕਦੀ ਹੈ।
ਇੰਟਰਨੈਟ ਘਰ ਘਰ ਹੈ, ਮੋਬਾਈਲ ਫੋਨ ਦੀ ਇੰਟੈਂਸਿਟੀ Punjab 'ਚ ਬਾਕੀ ਥਾਵਾਂ ਨਾਲੋਂ ਵੱਧ ਹੈਗੀ ਆ। ਤੇ ਇਸ ਕਰਕੇ ਜਿਹੜਾ ਇੱਕ ਸਿਚੁਏਸ਼ਨ ਹੈ ਜਿਹਦੇ 'ਚ ਅਸੀਂ ਜਿਹੜੇ ਸਾਡੇ ਕਾਫੀ ਬੱਚੇ ਨੇ ਉਹ ਚੇਨਈ, ਬੰਗਲੌਰ, ਬੰਬੇ, ਪੂਨੇ, ਗੁੜਗਾਉਂ ਜਾ ਕੇ ਨੌਕਰੀ ਕਰਦੇ ਨੇ। ਜੇ ਅਸੀਂ ਇੰਟਰਨੈਟ ਟੈਕਨੋਲੋਜੀ ਨਾਲ ਰਿਲੇਟਡ ਜਿਹੜਾ ਐਨਵਾਇਰਮੈਂਟ ਹੈ ਉਹਨੂੰ ਠੀਕ ਕਰ ਲਈਏ ਤੇ ਇਹ ਇੱਥੇ ਕਾਫੀ ਹੱਬ ਬਣਾ ਸਕਦੇ ਹਾਂ। ਔਰ ਦੇਖਿਆ ਗਿਆ ਕਿ ਪਿਛਲੇ ਸਮੇਂ ਦੇ ਵਿੱਚ ਮੋਹਾਲੀ ਦੇ ਵਿੱਚ ਇਨਫੋਸਿਸ ਨੇ, ਡਿਲਾਈਟ ਨੇ ਤੇ ਇੱਕ ਦੋ ਹੋਰ ਕੰਪਨੀਆਂ ਨੇ ਆਪਣੇ ਦਫ਼ਤਰ ਵੀ ਖੋਲ੍ਹੇ, ਪਰ ਜਦੋਂ ਸਿਆਸਤਦਾਨਾਂ ਨੇ ਹਿੱਸੇਦਾਰੀ ਮੰਗੀ, ਸ਼ੇਅਰ ਮੰਗੇ, ਤੇ ਇਹਨਾਂ ਕੰਪਨੀਆਂ ਨੇ ਵੱਢੀ ਦੇਣ ਦੀ ਬਜਾਏ ਇਨਫੋਸਿਸ ਨੇ ਆਪਣਾ ਸੈਂਟਰ ਜਿਹੜਾ ਉਹ ਚੰਡੀਗੜ੍ਹ ਸ਼ਿਫਟ ਕਰ ਲਿਆ, ਡਿਲਾਈਟ ਨੇ ਬੰਦ ਕਰਤਾ ਤੇ ਦੂਜੇ ਜਿਹੜੇ ਨੇ ਇੱਥੋਂ ਪੱਤਰਾ ਵਾਚ ਕੇ ਚਲੇ ਗਏ। ਸੋ ਇਸ ਕਰਕੇ ਸਾਡੇ ਸਿਆਸਤਦਾਨਾਂ ਨੂੰ ਸਮਝਾਉਣਾ ਪਏਗਾ ਕਿ ਇਸ ਧਰਤੀ ਨੂੰ ਖਰਾਬ ਕਰਾਉਣ ਦੀ ਬਜਾਏ, ਉਜਾੜਨ ਦੀ ਬਜਾਏ, ਤੇ ਪੈਸੇ ਜਿਹੜੇ ਲੁੱਟ ਕੇ ਰੱਖ ਰਹੇ ਨੇ ਉਹ ਇਹਨਾਂ ਕੋਲ ਨਹੀਂ ਰਹਿਣੇ, ਇਹਨਾਂ ਨੂੰ ਲੁੱਟਣ ਵਾਲੇ ਲੁਟੇਰੇ ਪੈ ਰਹੇ ਨੇ, ਗੈਂਗਸਟਰ ਜਿਹੜੇ ਨੇ ਇਹਨਾਂ ਨੂੰ ਇਹਨਾਂ ਦੇ ਬਾਪ ਨੇ ਉਹ, ਤੇ ਉਹਦੇ ਨਾਲ ਰਲ ਗਈ ਆ ਪੁਲਿਸ ਤੇ ਨਸ਼ਾ ਜਿਹੜਾ ਕਰਾ ਰਹੇ ਨੇ। ਇਹ ਜੇ ਅਸੀਂ ਇਹਨੂੰ ਠੀਕ ਨਹੀਂ ਕਰਦੇ ਤਾਂ ਕਿਸੇ ਵਾਸਤੇ ਵੀ Punjab ਜਿਹੜਾ ਸੇਫ ਨਹੀਂ ਰਹੇਗਾ। ਤੇ ਰੂਟ ਇਹਦਾ ਇਹ ਆ ਕਿ ਲੋਕ ਸੁਚੇਤ ਹੋਣ, ਲੋਕ ਜਥੇਬੰਦ ਹੋਣ ਔਰ ਲੋਕ ਜਿਹੜਾ ਸਰਕਾਰ ਦੇ ਪ੍ਰੈਸ਼ਰ ਪਾਉਣ ਤੇ ਸਰਕਾਰ ਜਿਹੜੀ ਹੈ ਪ੍ਰੈਸ਼ਰ ਦੇ ਅੱਗੇ ਝੁਕ ਜਾਂਦੀ ਅਲਟੀਮੇਟਲੀ।
ਪ੍ਰੋਫੈਸਰ ਸਾਹਿਬ, ਇਹ ਇੱਕ ਕਿਸਮ ਦਾ ਜੇ ਜਿਹੜੇ ਤੁਸੀਂ ਪੁਆਇੰਟ ਹੁਣ ਐਡ ਕੀਤੇ ਨੇ, ਜਿਵੇਂ ecological crisis, economic crisis, youth ਦਾ ਕ੍ਰਾਈਸਿਸ, ਕਈ ਕ੍ਰਾਈਸਿਸ, ਇੱਕ ਸਾਰੀ ਡਿਬੇਟ ਦੇ ਵਿੱਚ, ਸਾਰੇ ਡਿਸਕੋਰਸ ਚ Punjab 'ਚ ਇਹ ਜ਼ਰੂਰ ਸਾਹਮਣੇ ਸਾਰੀ ਹਿਸਟਰੀ ਹੁਣ ਤਾਂ ਭਰੀ ਪਈ ਹੈ ਕਿ ਪੋਲੀਟੀਕਲ ਲੀਡਰਸ਼ਿਪਾਂ ਬਹੁਤ ਬੁਰੀ ਤਰ੍ਹਾਂ ਫੇਲ ਹੋਈਆਂ, ਉਹ ਤਾਂ ਆਪ ਹੀ ਇੱਕ ਦੂਜੇ ਦਾ ਸਾਰਾ ਫੀਜ ਪਿਆਜ ਬਾਹਰ ਲੈ ਕੇ ਆ ਰਹੀਆਂ ਨੇ। ਇੱਕ ਜਿਹੜਾ ਸੈਂਟਰ ਤੇ ਸਟੇਟ ਵਾਲਾ ਕੰਪੋਨੈਂਟ ਆ, ਉਹਦੇ ਤੇ ਬਹੁਤ ਜ਼ਿਆਦਾ ਦਿੱਤਾ ਜਾਂਦਾ ਕਿ ਸੈਂਟਰ ਸਾਡੇ ਨਾਲ ਧੱਕਾ ਕਰਦਾ, ਸਟੇਟ ਨੇ ਆਹ ਨਹੀਂ ਕੀਤਾ। ਇਹਦੇ ਪੁਆਇੰਟ ਕੀ ਕਨੈਕਸ਼ਨ ਕੋਈ ਇੰਪੋਰਟੈਂਟ ਕਿਹੜੇ ਨੇ ਇਹਦੇ 'ਚ?
ਦੇਖੋ, ਗੱਲ ਇਹ ਹੈ ਕਿ ਜਿਹੜੀ ਗੱਲ Punjab ਦੇ ਬਾਰੇ ਕਰ ਰਹੇ ਨੇ ਬਹੁਤ ਸਾਰੇ ਲੋਕ, ਉਹ ਇਹ ਕਹਿੰਦੇ ਆ ਕਿ Punjab ਨੂੰ ਸਪੈਸ਼ਲ ਪੈਕੇਜ ਮਿਲੇ। ਠੀਕ ਹੈ, ਹੁਣ ਸਪੈਸ਼ਲ ਪੈਕੇਜ ਕਿਸ ਗਰਾਊਂਡ ਤੇ ਆਏ? ਇਹਨਾਂ ਦੀ ਇੱਕ ਗਰਾਊਂਡ ਤੇ ਹੈ ਕਿ ਬਾਰਡਰ ਸਟੇਟ ਹੈ, ਬਾਰਡਰ ਸਰਗਰਮ ਹੈ। ਦੂਜਾ ਹੈ ਕਿ ਸਾਡੇ ਗੁਆਂਢੀ ਰਾਜਾਂ ਨੂੰ ਤੁਸੀਂ ਸਪੈਸ਼ਲ ਫੈਸਿਲਿਟੀ ਦੇ ਕੇ ਸਾਡੀ ਇੰਡਸਟਰੀ ਸ਼ਿਫਟ ਕਰਾਤੀ ਹੈ। ਤੀਜਾ, ਪਾਕਿਸਤਾਨ ਨਾਲ ਟ੍ਰੇਡ ਬੰਦ ਕਰਾਤਾ ਹੈਗਾ। ਇਹ ਜਸਟੀਫਿਕੇਸ਼ਨ ਹੈ। ਪਰ ਕੁਝ ਕੰਮ ਸਾਡੇ ਆਪਣੇ ਕਰਨ ਵਾਲੇ ਨੇ, ਜਿਵੇਂ ਟੈਕਸ ਦੀ ਚੋਰੀ ਆ ਔਰ ਪੈਸੇ ਦਾ ਠੀਕ ਇਸਤੇਮਾਲ ਨਹੀਂ ਕਰਨਾ, ਇਹ ਤਾਂ ਸਾਡਾ ਲੋਕਲ ਪ੍ਰੋਬਲਮ ਨੇ ਨਾ। ਜਾਂ ਡਿਵਰਸੀਫਿਕੇਸ਼ਨ ਐਗਰੀਕਲਚਰ ਕਰਨੀ ਆ, Punjab ਤੇ ਸੈਂਟਰ ਰਲ ਕੇ ਕਰੂਗਾ, ਸੈਂਟਰ ਇਸ ਮਾਮਲੇ ਵਿੱਚ ਸੈਂਟਰ ਨੂੰ ਮਦਦ ਕਰਨੀ ਚਾਹੀਦੀ ਆ। ਪਰ ਆਬਵੀਅਸਲੀ ਜਦੋਂ ਜੀਐਸਟੀ ਦਾ ਮਾਮਲਾ ਆਇਆ, ਜਿਹਦੇ 'ਚ ਸੈਂਟਰਲਾਈਜੇਸ਼ਨ ਬਹੁਤ ਹੋਈ, ਸਟੇਟਾਂ ਨੇ ਆਪਣੇ ਹੱਥ ਵੱਢ ਕੇ ਦੇਤੇ ਸੈਂਟਰ ਨੂੰ, ਕੋਈ ਟੈਕਸ ਸੈਂਟਰ ਲਾਊਗਾ, ਇਕੱਠੇ ਜਿੰਨੇ ਪੈਸੇ ਹੋਣਗੇ ਪਹਿਲਾਂ ਸੈਂਟਰ ਕੋਲ ਜਾਣਗੇ ਫਿਰ ਵਾਪਸ ਆਉਣਗੇ। ਤੇ ਇਹ ਜਿਹੜਾ ਕੁਆੜਾ ਹੈ ਇਹ ਸਾਡੇ ਲੀਡਰਾਂ ਨੇ ਕੀਤਾ ਨਾ, ਜਿਹਨੇ ਉਹ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਬਾਰਡਰ ਜਿਹੜਾ ਹੈ ਉਹ ਪੰਦਰਾਂ ਕਿਲੋਮੀਟਰ ਦੀ ਬਜਾਏ, ਦਸ ਕਿਲੋਮੀਟਰ ਦੀ ਬਜਾਏ ਪੰਜਾਹ ਕਿਲੋਮੀਟਰ ਦਾ ਕਰਨਾ, ਤੇ ਉਹ ਪਾਰਲੀਮੈਂਟ 'ਚ ਪਾਸ ਹੋਇਆ ਨਾ।
ਸੋ ਇਸ ਗੱਲ ਤੇ ਜਿਹੜੀ ਸੈਂਟਰ ਸਟੇਟ ਰਿਲੇਸ਼ਨ ਦੀ ਡਿਬੇਟ ਹੈ, ਉਹ Punjab ਇਕੱਲਿਆਂ ਲੜ ਨਹੀਂ ਸਕਦਾ। ਇਸ ਕਰਕੇ ਜਿਵੇਂ ਸੈਵਨਟੀਜ਼ ਵਿੱਚ ਹੁੰਦਾ ਸੀਗਾ ਕਿ ਅਕਾਲੀ ਦਲ, ਨੈਸ਼ਨਲ ਕਾਨਫਰੰਸ, ਕੇਰਲਾ ਦੀ ਗਵਰਨਮੈਂਟ, ਆਪਣਾ ਤਾਮਿਲਨਾਡੂ ਦੇ ਡੀਐਮਕੇ ਵਾਲੇ, ਪੱਛਮੀ ਬੰਗਾਲ ਦੇ ਪੋਲੀਟੀਸ਼ੀਅਨ ਰਲ ਕੇ ਪ੍ਰੈਸ਼ਰ ਪਾਉਂਦੇ ਸੀਗੇ ਕਿ ਸੈਂਟਰਲਾਈਜੇਸ਼ਨ ਨਾ ਹੋਵੇ। ਹੁਣ ਸੈਂਟਰਲਾਈਜੇਸ਼ਨ ਜਿਹੜੀ ਹੈ, ਉਹ under pressure of corporate capital ਹੋ ਰਹੀ ਹੈ। ਤੇ ਇਸ ਕਰਕੇ ਹੁਣ ਵੀ ਜੇ Punjab ਨੇ ਕੁਝ ਕਰਨਾ ਹੈ, Punjab ਦੀ ਲੀਡਰਸ਼ਿਪ ਨੂੰ ਜਿੱਥੇ ਬਾਕੀ ਸਟੇਟਾਂ ਨਾਲ ਰਲ ਕੇ ਪ੍ਰੈਸ਼ਰ ਪਾਉਣਾ ਚਾਹੀਦਾ ਹੈ ਕਿ ਜੀਐਸਟੀ ਦਾ ਸਿਸਟਮ ਜਿਹੜਾ ਹੈ, ਉਹਨੂੰ ਬਦਲਣ ਦੀ ਲੋੜ ਹੈ। ਸਾਨੂੰ ਟੈਕਸ ਆਪ ਲਾਉਣ ਦੀ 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 ਪਾਵਰ ਹੋਣੀ ਚਾਹੀਦੀ ਹੈ, ਇਕੱਠੇ ਕਰਨ ਦੀ ਪੈਸੇ ਹੋਣੇ ਚਾਹੀਦੇ ਆ। ਇਹ ਨਹੀਂ ਕਿ ਹੁਣ ਜੇ ਪੈਸੇ ਪਹਿਲਾਂ ਇਕੱਠੇ ਹੋ ਜਾਣ, ਫਿਰ ਸੈਂਟਰ ਕੋਲ ਜਾਣ, ਫਿਰ ਤਿੰਨ ਮਹੀਨਿਆਂ ਬਾਅਦ ਆਉਣਗੇ। ਜਦੋਂ ਤੁਹਾਡੇ ਕੋਲ ਪਤਾ ਹੈ ਕਿ ਪੰਜਾਹ ਪਰਸੈਂਟ ਜਿਹੜੀ ਹੈ ਪੈਸੇ ਜਿਹੜੇ ਨੇ ਉਹ ਸੈਂਟਰ ਦੇ ਨੇ, ਪੰਜਾਹ ਪਰਸੈਂਟ ਸਟੇਟ ਦੇ ਨੇ, ਤੇ ਪ੍ਰੋਗਰਾਮ ਹੀ ਐਸਾ ਬਿਲਡ ਕਰ ਲਓ ਕਿ ਜਿੱਦਣ ਟੈਕਸ ਕੱਟਿਆ ਜਾਂਦਾ ਹੈ, ਪੰਜਾਹ ਪਰਸੈਂਟ Punjab ਦੇ ਅਕਾਊਂਟ 'ਚ ਆ ਜਾਏ, ਪੰਜਾਹ ਪਰਸੈਂਟ ਉਧਰ ਚੱਲ ਜਾਏ। ਇਹ ਥੋੜਾ ਠੀਕ ਤਰ੍ਹਾਂ ਕੰਮ ਕਰਨ ਦੀ ਲੋੜ ਹੈ। ਸੋ ਦੋਨਾਂ ਫਰੰਟ ਤੇ Punjab ਦੇ ਲੋਕਾਂ ਨੂੰ ਕੰਮ ਕਰਨ ਦੀ ਲੋੜ ਹੈ। ਔਰ Punjab ਦਾ ਇੱਕ ਐਡਿਡ ਐਡਵਾਂਟੇਜ ਹੋਰ ਹੈ, ਜਿਹੜਾ ਕਿ ਸ਼ਾਇਦ ਬਹੁਤ ਸਾਰੇ ਹਿੰਦੁਸਤਾਨ 'ਚ ਹੈ ਨਹੀਂ। Punjab ਦੇ ਕੋਲ ਇੱਕ ਬੜਾ ਵੱਡਾ ਜਿਹੜਾ ਨੈਟਵਰਕ ਹੈ, ਉਹ ਐਨ ਆਰ ਆਈ ਦਾ ਹੈ, ਕਿ Punjab ਦੇ ਵਿੱਚੋਂ ਹੁਣ ਜਿਹੜਾ ਪੀ ਏ ਯੂ ਨੇ ਸਰਵੇ ਕਰਵਾਇਆ ਹੈਗਾ, ਜਿਹੜਾ ਦੋ ਹਜ਼ਾਰ ਤੇਈ 'ਚ ਕਨਕਲੂਡ ਹੋਇਆ, ਕਿ ਚੌਵੀ ਪਰਸੈਂਟ ਸਾਡੀਆਂ ਫੈਮਿਲੀ ਰੂਰਲ ਏਰੀਆ 'ਚ ਐਸੀਆਂ ਨੇ ਜਿਨ੍ਹਾਂ ਦੇ ਇੱਕ ਜਾਂ ਦੋ ਮੈਂਬਰ ਅਬਰੋਡ ਨੇ, ਬਾਹਰ ਨੇ, ਤੇ ਉਹਨਾਂ ਨੇ Punjab ਨਾਲ ਸੰਬੰਧ ਵੀ ਰੱਖੇ ਨੇ, Punjab ਨਾਲ ਉਹਨਾਂ ਦਾ ਮੋਹ ਵੀ ਹੈ। ਪਰ ਜੇ ਅਸੀਂ Punjab ਨੂੰ ਠੀਕ ਕਰਦੇ ਹਾਂ ਤਾਂ ਉਹ ਸਾਡੀ ਕਾਫੀ ਮਦਦ ਕਰ ਸਕਦੇ ਆ। ਜਿਹੜਾ ਮੈਂ ਕਹਿੰਦਾ ਕਿ ਬਹੁਤ ਚੀਜ਼ਾਂ Punjab 'ਚ ਕੀਤੀਆਂ ਜਾ ਸਕਦੀਆਂ ਨੇ। ਨਵੀਂ ਟੈਕਨੋਲੋਜੀ ਆ ਗਈ ਹੈ, ਪਰਾਲੀ ਆ ਜਿਹਦਾ ਰੌਲਾ ਬਹੁਤ ਪੈਂਦਾ ਔਰ ਗ੍ਰੀਨ ਟ੍ਰਿਬਿਊਨਲ ਜਿਹੜੀ ਆ ਉਹ ਕੱਸਦੀ ਵੀ ਰਹਿੰਦੀ ਹੈ। ਪਰਾਲੀ ਜਿਹੜਾ ਬਹੁਤ ਯੂਜ਼ਫੁਲ ਇਨਪੁਟ ਹੈ। ਇਹਦੇ ਤੋਂ ਬਾਇਓਗੈਸ ਵੀ ਬਣ ਸਕਦੀ ਹੈ, ਇਹਦੇ ਤੋਂ ਬਾਇਓ ਮਨਿਓਰ ਬਣਦੀ ਹੈ ਔਰ ਲਹਿਰਾ ਗਾਗਾ ਦੇ ਵਿੱਚ ਦੋ ਪਲਾਂਟ ਕੰਮ ਵੀ ਕਰ ਰਹੇ ਨੇ। ਇੱਕ ਪਲਾਂਟ ਜਿਹੜਾ ਹੈ ਉਹ ਫਾਜ਼ਿਲਕਾ 'ਚ ਕੰਮ ਕਰ ਰਿਹਾ ਹੈਗਾ, ਇੱਕ ਪਲਾਂਟ ਨਵਾਂ ਸ਼ਹਿਰ 'ਚ ਵੀ ਕੰਮ ਕਰ ਰਿਹਾ ਹੈਗਾ। ਤਾਂ ਇਹ ਜਿਹੜਾ ਇਨਪੁਟ ਹੈ, ਇਹਨੂੰ ਯੂਜ਼ ਕਰੋ, ਕਿਸਾਨਾਂ ਨੂੰ ਪੈਸੇ ਦਿਓ ਪਰ ਕੁਇੰਟਲ ਦੇ ਹਿਸਾਬ ਨਾਲ, ਉਹ ਆਪੇ ਇਕੱਠਾ ਕਰਕੇ ਤੁਹਾਨੂੰ ਉੱਥੇ ਫੈਕਟਰੀ ਸੁੱਟ ਆਉਣਗੇ। ਫੈਕਟਰੀ ਜਿਹੜੀ ਆ ਉਹਨੂੰ ਜੋ ਜੋ ਭਾਅ ਸਟੇਟ ਗਵਰਨਮੈਂਟ ਤੈਅ ਕਰਦੀ ਹੈ ਦੇ ਦੇਣਗੇ, ਤੇ ਉਹਦੇ ਨਾਲ Punjab ਦੇ ਵਿੱਚ ਟੈਕਸ ਵੀ ਇਕੱਠਾ ਹੋਏਗਾ, ਹਰ ਪਲਾਂਟ ਦੇ ਉੱਤੇ ਦਸ ਪੰਦਰਾਂ ਦਾ ਸਿੱਧਾ ਰੁਜ਼ਗਾਰ ਪੈਦਾ ਹੋਏਗਾ, ਟਰੈਕਟਰ ਟਰਾਲੀ ਦੇ ਸੁੱਟਣ ਦਾ ਪੈਸਾ ਹੋਏਗਾ, ਖੇਤ ਮਜ਼ਦੂਰ ਨੂੰ ਕੰਮ ਮਿਲੇਗਾ। ਇੱਕ ਤਾਂ ਇਹ ਕੰਮ ਕੀਤਾ ਜਾ ਸਕਦਾ ਹੈਗਾ। ਸਾਰੀ ਦੀ ਸਾਰੀ Punjab ਦੀ ਪ੍ਰੋਡਿਊਸ ਜਿਹੜੀ ਆ ਨੱਬੇ ਪਰਸੈਂਟ ਤੋਂ ਵੱਧ ਅਨਪ੍ਰੋਸੈਸਡ ਹੈ। ਕਣਕ ਜਿਹੜੀ ਆ ਉਹ ਅਸੀਂ ਰਾਅ ਵੇਚਦੇ ਹਾਂ, ਝੋਨਾ ਜਿਹੜਾ ਸਿਰਫ ਚੌਲ ਕੱਢਦੇ ਹਾਂ, ਬਾਕੀ ਉਹਦੀਆਂ ਐਨ ਨੰਬਰ ਆਫ ਪ੍ਰੋਡਕਟਸ ਬਣ ਸਕਦੀਆਂ ਨੇ, ਉਹਨੂੰ ਉਦਾਂ ਹੀ ਅਨਪ੍ਰੋਸੈਸਡ ਜਿਹੜਾ ਵੇਚੀ ਜਾ ਰਹੇ ਹਾਂ। ਸੋ ਸਾਨੂੰ ਜਿਹੜੀ ਐਗਰੋ ਪ੍ਰੋਸੈਸਿੰਗ ਹੈ, ਸਾਡੇ ਫਰੂਟਸ ਨੇ, ਕੀਨੂ ਹੈ, ਇਸੇ ਤਰ੍ਹਾਂ ਖਰਬੂਜਾ ਹੈ, ਹਦਵਾਣਾ ਹੈ, ਬਹੁਤ ਸਾਰੀਆਂ ਸਬਜ਼ੀਆਂ ਦੇ ਫਲ ਅਸੀਂ Punjab Punjab ਐਵਰਗ੍ਰੀਨ ਸਟੇਟ ਹੈ, ਸਾਰਾ ਸਾਲ ਹਰੀ ਰਹਿੰਦੀ ਹੈ ਔਰ ਪਾਣੀ ਇਰੀਗੇਸ਼ਨ ਦਾ ਸਿਸਟਮ ਮੌਜੂਦ ਹੈ। ਸਾਡੀ ਅਠਾਨਵੇਂ ਛਿਆਨਵੇਂ ਸਤਾਨਵੇਂ ਅਠਾਨਵੇਂ ਪਰਸੈਂਟ ਲੈਂਡ ਇਰੀਗੇਟਡ ਹੈ। ਅਸੀਂ ਸਾਡੀਆਂ ਜਿਹੜੀਆਂ ਐਗਰੀਕਲਚਰ ਪ੍ਰੋਡਿਊਸ ਆ ਦੀ ਪ੍ਰੋਸੈਸ ਕਰੀਏ ਤੇ ਬਹੁਤ ਸਾਰਾ ਜਿਹੜਾ ਇੰਪਲੋਇਮੈਂਟ ਜਨਰੇਟ ਹੋ ਸਕਦੀ ਹੈ। ਤੇ ਇਹ ਕੰਮ ਜਿਹੜਾ ਤੁਸੀਂ ਕੋਆਪਰੇਟਿਵ ਵਿੱਚ ਵੀ ਕਰ ਸਕਦੇ ਜੇ, ਜੇ ਸਟੇਟ ਆਪਣੇ ਆਪ ਨਹੀਂ ਕਰ ਸਕਦੀ ਤੇ ਕਿਸਾਨਾਂ ਦੇ ਕੋਆਪਰੇਟਿਵ ਬਣਾ ਦਿਓ, ਮੈਨੂਫੈਕਚਰਰ ਦੇ ਕੋਆਪਰੇਟਿਵ ਬਣਾ ਦਿਓ, ਕੁਝ ਪ੍ਰਾਈਵੇਟ ਸੈਕਟਰ ਨੂੰ ਵੀ ਅਲਾਉ ਕਰੋ, ਜਿਵੇਂ Punjab ਦੇ ਵਿੱਚ ਮਿਲਕ ਪਲਾਂਟ ਦੇ ਬਣੇ ਨੇ ਕੋਆਪਰੇਟਿਵ ਮਿਲਕ ਪਲਾਂਟ ਕਰਕੇ ਜਿਹੜੇ ਪ੍ਰਾਈਵੇਟ ਲੋਕ ਨੇ ਉਹ ਵੀ ਦੁੱਧ ਦਾ ਠੀਕ ਭਾਅ ਦਿੰਦੇ ਨੇ। ਸੋ ਇਹ ਮਿਕਸ ਜਿਹੜਾ ਕਰਕੇ ਪਲਾਨਿੰਗ ਕਰਕੇ ਇਹਨੂੰ ਠੀਕ ਕੀਤਾ ਜਾ ਸਕਦਾ ਹੈ, ਪ੍ਰੋਵਾਈਡਡ ਸਾਡੇ ਲੋਕ ਜਿਹੜੇ ਨੇ ਉਹ ਗਵਰਨਮੈਂਟ ਤੇ ਪ੍ਰੈਸ਼ਰ ਪਾਉਣ ਔਰ ਠੀਕ ਪਲਾਨਿੰਗ ਕਰਕੇ Punjab ਦੀ ਡਿਵੈਲਪਮੈਂਟ ਜਿਹੜੀ ਆ ਉਹਨੂੰ ਨਵੀਂ ਡਾਇਰੈਕਸ਼ਨ ਦੇਣ। ਔਰ ਇਹਦੇ 'ਚ ਸੈਂਟਰ ਵੱਲ ਪ੍ਰੈਸ਼ਰ ਕੰਟੀਨਿਊ ਰਹਿਣਾ ਚਾਹੀਦਾ, ਪਰ ਕੱਲੀ ਸੈਂਟਰ ਤੇ ਨਿਰਭਰਤਾ ਰੱਖ ਕੇ ਇਹ ਕੰਮ ਨਹੀਂ ਚੱਲਣਾ। ਜੇ ਸੈਂਟਰ ਵਨ ਟਾਈਮ ਗ੍ਰਾਂਟ ਦੇ ਵੀ ਦਊਗਾ ਤੇ ਫਿਰ ਅਗਲੇ ਸਾਲ ਕੀ ਕਰਾਂਗੇ? ਸੋ ਇਸ ਕਰਕੇ ਜ਼ਰੂਰੀ ਹੈ ਕਿ ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ। ਇਸੇ ਸੈਂਟਰ ਸਟੇਟ ਸਕੀਮ ਦੇ ਤਹਿਤ ਬਹੁਤ ਸਾਰੀਆਂ ਸਟੇਟਾਂ ਨੇ ਜਿਨ੍ਹਾਂ ਕੋਲ ਸਾਡੇ ਵਰਗੇ ਜ਼ਮੀਨ ਨਹੀਂ ਹੈ, ਪਾਣੀ ਨਹੀਂ ਹੈ, ਧਰਤੀ ਨਹੀਂ ਹੈ ਔਰ ਐਨਵਾਇਰਮੈਂਟ ਨਹੀਂ ਹੈ। ਜਿਵੇਂ ਕਰਨਾਟਕਾ ਹੈ, ਬਰਾਨੀ ਸਟੇਟ ਹੈ ਬਹੁਤੀ, ਉਹਨਾਂ ਨੇ ਬਹੁਤ ਤਰੱਕੀ ਕਰ ਲਈ ਹੈ ਤੇ ਅਸੀਂ ਕਿਉਂ ਨਹੀਂ ਕਰ ਸਕੇ? ਸਾਨੂੰ ਇਹ ਬੈਠ ਕੇ ਸੋਚਣ ਦੀ ਲੋੜ ਹੈ, ਜਿਹੜੀਆਂ ਰੁਕਾਵਟਾਂ ਨੇ ਉਹਨਾਂ ਨੂੰ ਦੂਰ ਕਰਨ ਦੀ ਲੋੜ ਹੈ, ਜਿੱਥੇ ਸਾਨੂੰ ਸੈਂਟਰ ਤੇ ਪ੍ਰੈਸ਼ਰ ਪਾਉਣ ਦੀ ਲੋੜ ਹੈ, ਅਕਰਾਸ ਦਾ ਪਾਰਟੀ ਰਲ ਕੇ ਕੰਮ ਕਰਨਾ ਚਾਹੀਦਾ। ਇਹ ਨਹੀਂ ਕਿ ਆਪ ਪਾਰਟੀ ਪ੍ਰੋਟੈਸਟ ਕਰ ਰਹੀ ਹੈ ਤੇ ਕਾਂਗਰਸ ਦਾ ਵਿਰੋਧ ਕਰੇ ਜਾਂ ਦੂਜੇ ਉਹਦਾ ਵਿਰੋਧ ਕਰਨ ਜਾਂ ਅਕਾਲੀ ਉਹਦਾ ਵਿਰੋਧ ਕਰਨ। ਸੋ ਜਿੱਥੇ ਸਾਂਝੇ ਮੁੱਦੇ ਨੇ ਉੱਥੇ ਸਾਂਝੀ ਗੱਲ ਕਰਨ ਦੀ ਲੋੜ ਹੈ। ਦੂਜਾ, ਸਾਡੇ ਸਿਆਸਤਦਾਨਾਂ ਨੂੰ ਸੋਚਣਾ ਚਾਹੀਦਾ ਕਿ ਲੁੱਟਮਾਰ ਕਰਨ ਦੀ ਥਾਂ Punjab ਨੂੰ ਜਿਵੇਂ ਅਸੀਂ ਸੰਤਾਲੀ ਤੋਂ ਬਾਅਦ ਰੀਬਿਲਡ ਕੀਤਾ ਸੀਗਾ, Punjab ਦੀ ਇਕਨੋਮੀ ਨੂੰ ਰੀਸਟਰਕਟ ਕਰਨ ਦੀਆਂ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ, ਇਹ ਕੀਤਾ ਜਾ ਸਕਦਾ।
ਜਿਸ ਕਿਸਮ ਨਾਲ ਇਤਿਹਾਸ ਦੀਆਂ ਪੈੜਾਂ ਮਾਪਦੇ ਹਾਂ, ਇਹਦੀ ਤਬਦੀਲੀ ਨੂੰ ਦੇਖਦੇ ਹਾਂ, ਸਾਰੀ ਜੇ ਅਸੀਂ ਵੀਹਵੀਂ ਸਦੀ ਦੇਖੀਏ ਤਾਂ ਉਹਦੇ 'ਚ ਪ੍ਰੋਟੈਸਟ ਮੂਵਮੈਂਟਾਂ ਵੀ ਆ, ਡਿਵੈਲਪਮੈਂਟ ਦਾ ਪ੍ਰੋਸੈਸ ਵੀ ਆ। ਪ੍ਰੋਟੈਸਟ ਵੀ ਕਰਦੇ ਨੇ, ਉਹਨੂੰ ਫੇਰ ਪ੍ਰੋਸੈਸ ਡਿਵੈਲਪਮੈਂਟ ਦਾ ਆਉਂਦਾ। ਪਰ ਨੱਬੇ ਤੋਂ ਬਾਅਦ ਚ ਜਿਸ ਪੱਧਰ ਤੇ ਇਹ ਇੱਕ ਨਵ ਉਦਾਰਵਾਦ ਦਾ ਪ੍ਰੋਜੈਕਟ ਸਟਾਰਟ ਵੀ ਹੁੰਦਾ, ਉਹਦੇ ਨਾਲ ਪ੍ਰੋਟੈਸਟ ਮੂਵਮੈਂਟ ਜਿੰਨੀ ਕਿਸਾਨੀ ਦੀ ਖੜੀ ਹੁੰਦੀ ਆ ਦਿੱਲੀ ਤੱਕ, ਇਹ ਇਕੱਠੇ ਦੇ ਇਕੱਠੀ ਜਿਉਂ-ਜਿਉਂ ਤਕੜੀ ਮੂਵਮੈਂਟ ਬਣਦੀ ਆ, ਉਹਦੇ ਨਾਲ ਟੋਟਲ Punjab ਜੁੜ ਜਾਂਦਾ। ਜਿਸ ਪੱਧਰ ਤੇ ਉਹ ਤਿੰਨ ਲਾ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਵੀਹਵੀਂ ਸਦੀ ਦੇ ਸ਼ੁਰੂਆਤ ਦੇ ਵਿੱਚ ਲੜਾਈ ਲੜ ਕੇ ਉਹ ਤਿੰਨ ਲਾ ਅੰਗਰੇਜ਼ਾਂ ਤੋਂ ਤੇ ਉਹ ਜਿੰਨੇ ਸ਼ਾਹੂਕਾਰਾਂ ਦੀ ਪਾਵਰ ਸੀ ਉਹਦੇ ਤੋਂ ਲਿਬਰੇਟ ਹੋ ਗਏ ਸੀਗੇ, ਤੇ ਨਾਲ ਇੱਕ ਪਾਸੇ ਬਰਤਾਨੀਆ ਨਾਲ ਲੜਾਈ ਲੜੀ ਜਾ ਰਹੀ ਸੀ।
ਇੱਥੇ ਦਿੱਲੀ ਦੇ ਤਖਤ ਦੇ ਖਿਲਾਫ ਇੱਕ ਲੜਾਈ ਚੱਲ ਰਹੀ ਸੀ। ਦੂਜਾ ਉਹਦੇ ਨਾਲ ਹੀ ਇਹ ਸੀਗਾ ਕਿ ਟੋਟਲ Punjab ਦੇਖ ਰਿਹਾ ਸੀ ਅਸੀਂ ਟਰਨ ਕਰ ਸਕਦੇ ਹਾਂ। ਜਿਹੜੀ ਇਹ ਕਲੈਕਟਿਵ ਲੀਡਰਸ਼ਿਪ ਤੇ ਕਲੈਕਟਿਵ ਪ੍ਰੋਟੈਸਟ ਨੇ ਸਾਰਾ Punjab ਖੜਾ ਕਰ ਰਿਹਾ ਸੀ। ਉਹ ਤੋਂ ਬਾਅਦ ਚ ਨਿਕਲ ਗਏ ਸਾਲ ਦੋ ਸਾਲ ਦੇ ਦੌਰ ਚ ਉਹ ਇੱਕ ਨਵੇਂ ਕਿਸਮ ਦੀ ਜਿਹੜੀ ਕਲੈਕਟਿਵਲੀ ਉੱਥੇ ਇਕੱਠੇ ਹੀ ਖਾਣਾ ਖਾਂਦੇ ਨੇ, ਇਕੱਠੇ ਹੀ ਸਾਰੇ ਦਾ ਆਪਣਾ ਸਮਾਨ ਲਿਜਾਂਦੇ ਨੇ, ਇਕੱਠੇ ਹੀ ਰਹਿੰਦੇ ਨੇ, ਇਕੱਠੇ ਹੀ ਗੀਤ ਗਾਉਂਦੇ ਨੇ। ਇਸ ਕਿਸਮ ਨਾਲ Punjab ਨੇ ਆਪਣੀਆਂ ਪੁਰਾਣੀਆਂ ਸਾਰੀਆਂ ਪਾਵਰਫੁੱਲ ਪ੍ਰੋਟੈਸਟ ਵਾਲੀਆਂ ਵਿਰਾਸਤਾਂ ਪਲੱਸ ਸਾਰਾ ਇੱਕ ਲੌਜਿਕ ਇਕੱਠਾ ਹੋ ਗਿਆ ਸੀ। ਇਹਨੂੰ ਕਿਵੇਂ ਕਿਹੜੇ ਅੱਜ ਦੇ ਦੌਰ ਦੇ ਵਿੱਚ ਇਹ ਇਸ ਚੀਜ਼ ਤੋਂ ਹੁਣ ਨਵੀਂ ਕੋਈ ਸੰਭਾਵਨਾ ਜਾਂ ਨਵੀਂ ਕੀ ਓਰੀਐਂਟੇਸ਼ਨ ਵੱਲ ਨੂੰ ਕਿਵੇਂ ਇੱਕ ਥਾਟ ਪ੍ਰੋਸੈਸ ਆ ਜਿਹੜਾ ਟਰੈਕ ਔਨ ਕੀਤਾ ਜਾਵੇ?
ਦੇਖੋ, ਗੱਲ ਇਹ ਹੈ ਕਿ ਜਿਹੜਾ ਵੀਹ ਇੱਕੀ ਦਾ ਕਿਸਾਨ ਅੰਦੋਲਨ ਹੈ, ਉਹ ਇੱਕ ਬੈਂਚਮਾਰਕ ਸਾਲ ਹੈ ਕਿ ਜਿਹਦੇ 'ਚ Punjab ਨੇ ਸਾਬਤ ਕਰਤਾ ਕਿ Punjab ਨਸ਼ੇੜੀ ਨਹੀਂ ਹੈ, ਇਹਨੇ ਸਾਬਤ ਕਰਤਾ ਕਿ Punjab ਟੈਰਰਿਸਟ ਨਹੀਂ ਹੈ। ਕੋਈ ਮੂਵਮੈਂਟ ਦੀ ਖੂਬੀ ਸੀਗੀ ਕਿ ਮੂਵਮੈਂਟ ਪੀਸਫੁਲ ਸੀਗੀ। ਇੱਥੋਂ ਚੱਲੇ ਸੀਗੇ ਵੀ ਜਿੱਥੇ ਸਰਕਾਰ ਸਾਨੂੰ ਰੋਕੇਗੀ ਉੱਥੇ ਜਾ ਕੇ ਬਹਿ ਜਾਣਾ, ਤੇ ਬਹਿ ਗਏ। ਉਹਨਾਂ ਨੇ ਟਰੈਕਟਰ ਟਰਾਲੀ ਨੂੰ ਆਪਣਾ ਘਰ ਬਣਾ ਲਿਆ। ਉਹਨਾਂ ਨੇ ਲੋਕਲ ਬੰਦਿਆਂ ਨਾਲ ਉੱਥੇ ਰਾਬਤਾ ਕਾਇਮ ਕੀਤਾ, ਉਹਨਾਂ ਨਾਲ ਰਲ ਮਿਲ ਕੇ ਸੈਕੂਲਰ ਮੂਵਮੈਂਟ ਚਲਾਈ, ਲੰਗਰ ਲਾਏ ਉੱਥੇ, ਔਰ ਇਹਦੇ ਨਾਲ Punjab ਦਾ ਹਰ ਵਰਗ, Punjab ਦਾ ਨਹੀਂ ਹਰਿਆਣੇ ਦਾ ਹਰ ਵਰਗ, ਯੂਪੀ ਦਾ ਹਰ ਵਰਗ ਜੁੜ ਗਿਆ। ਉਹਦੇ ਚ ਮੁਸਲਮਾਨ ਵੀ ਆਏ, ਉਹ ਚ ਹਿੰਦੂ ਕਿਸਾਨ ਵੀ ਆਏ, ਸਿੱਖ ਵੀ ਆਏ, ਹਰ ਜਾਤ ਦੇ ਉੱਥੇ ਕਿਸਾਨ ਆਏ, ਖੇਤ ਮਜ਼ਦੂਰ ਵੀ ਕੁਝ ਸ਼ਾਮਲ ਹੋ ਗਏ ਇਸ ਮੂਵਮੈਂਟ 'ਚ। ਤੇ ਇਹ ਇੱਕ ਬੈਂਚਮਾਰਕ ਜੀ ਹੈ ਜਿਹੜਾ ਸਾਨੂੰ ਇੱਕ ਸਟਰੈਂਥ ਦਿੰਦਾ ਕਿ ਜ਼ਰੂਰੀ ਨਹੀਂ ਕਿ Punjab ਗਰਕਦਾ ਹੀ ਜਾਏ, ਇਹ ਦਿੰਦਾ ਹੈ ਕਿ Punjab ਦੇ ਵਿੱਚ ਅਜੇ ਸਮਰੱਥਾ ਹੈ ਮੁੜ ਉੱਠਣ ਦੀ। ਤੇ ਇਹ ਜਿਹੜੀ ਸਮਰੱਥਾ ਹੈ ਉਹ ਆਪਣੀਆਂ ਜਿਹੜੀਆਂ ਸੰਭਾਵਨਾਵਾਂ 'ਚ ਕਨਵਰਟ ਨਹੀਂ ਹੋ ਸਕੀ, ਕਿਉਂਕਿ ਵਾਪਸ ਆਉਣ ਤੋਂ ਬਾਅਦ ਉਹੀ ਕਿਸਾਨ ਜਥੇਬੰਦੀਆਂ ਜਿਹੜੀਆਂ ਰਲ ਕੇ ਇਕੱਠੀਆਂ ਚੱਲ ਰਹੀਆਂ ਸੀਗੀਆਂ, ਉਹਨਾਂ ਨੇ ਦੇ ਵਿੱਚ ਟੁੱਟ ਭੱਜ ਸ਼ੁਰੂ ਹੋ ਗਈ ਤੇ ਇਲਜ਼ਾਮਬਾਜ਼ੀ ਸ਼ੁਰੂ ਹੋਈ। ਤੇ ਅਜੇ ਵੀ Punjab ਦੇ ਵਿੱਚ ਕਿਸਾਨ ਮੂਵਮੈਂਟ ਜਿਹੜੀ ਹੈ ਦੂਜੇ ਇਲਾਕਿਆਂ ਦੇ ਮੁਕਾਬਲੇ ਕਾਫੀ ਸਰਗਰਮ ਹੈ ਔਰ ਪੋਲੀਟੀਕਲੀ ਚੇਤਨ ਹੈ। ਪਰ ਦੁਖਾਂਤ ਇਹ ਹੈ ਕਿ ਕਿਸਾਨ ਮੂਵਮੈਂਟ ਜਿਹੜੀ ਹੈ ਉਹ ਜਿਹੜੀ ਸਿਚੁਏਸ਼ਨ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੁੰਦੀ ਹੈ, ਉਹ ਦੇਣ ਦੇ ਵਿੱਚ ਅਸਮਰੱਥ ਹੈ। ਤੁਸੀਂ ਸ਼ਾਇਦ ਤੁਹਾਨੂੰ ਯਾਦ ਹੋਣਾ ਕਿ ਸਾਡੇ ਵਿੱਚੋਂ ਕਈ ਸਕਾਲਰਸ ਨੇ ਇਹ ਸੁਝਾਅ ਵੀ ਦਿੱਤਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਸਰਮਾਏਦਾਰੀ ਖੇਤੀ ਦੇ ਵਿੱਚ ਪ੍ਰਧਾਨ ਹੋ ਗਈ ਹੈ, ਛੋਟੀ ਕਿਸਾਨੀ ਖਾਸ ਕਰਕੇ ਸਮਾਲ ਤੇ ਮਾਰਜਨਲ ਫਾਰਮਰ ਜਿਹੜਾ ਹੈ ਉਹ ਆਪਣੇ ਆਪ ਸਰਵਾਈਵ ਨਹੀਂ ਕਰ ਸਕਦਾ, ਨਾ ਉਹ ਟਰੈਕਟਰ ਰੱਖ ਸਕਦਾ, ਨਾ ਟਰੈਕਟਰ ਮੇਨਟੇਨ ਕਰ ਸਕਦਾ, ਨਾ ਉਹ ਕੰਬਾਈਨ ਖਰੀਦ ਸਕਦਾ, ਨਾ ਰੱਖ ਸਕਦਾ। ਜੇ ਇਕੱਠੇ ਹੋ ਕੇ ਰਲ ਕੇ ਕੰਮ ਕਰਨ ਤੇ ਉਹਨਾਂ ਵਾਸਤੇ ਸੌਖਾ ਕੰਮ ਹੈ।
ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਉਹ ਕੋਲਡ ਸਟੋਰੇਜ ਕੋਈ ਇਕੱਲਾ ਇਕੱਲਾ ਨਹੀਂ ਬਣਾ ਸਕਦਾ, ਜੇ ਰਲ ਕੇ ਕੰਮ ਕਰਨ ਤੇ ਪੋਸੀਬਲ ਹੈ। ਤੇ ਇਹ ਸੁਝਾਅ ਦਿੱਤਾ ਸੀਗਾ ਕਿ ਸਾਨੂੰ ਬੈਠ ਕੇ ਸੈਮੀਨਾਰ ਕਰਨੇ ਚਾਹੀਦੇ ਆ, ਗੱਲਬਾਤ ਕਰਨੀ ਚਾਹੀਦੀ ਆ ਤੇ ਇੱਕ ਨਵੀਂ ਦਿਸ਼ਾ ਦੇਣੀ ਚਾਹੀਦੀ ਹੈ ਸਾਰੀ ਸਿਚੁਏਸ਼ਨ ਦੇ ਵਿੱਚ ਕਿ Punjab ਦੇ ਆਰਥਿਕ ਵਿਕਾਸ ਨੂੰ ਮੋੜਾ ਕਿਵੇਂ ਦਿੱਤਾ ਜਾਵੇ। ਪਰ ਸਾਡੀ ਜਿਹੜੀ ਕਿਸਾਨ ਲਹਿਰ ਦੇ ਨੇਤਾ ਨੇ, ਉਹ ਇਹਦੇ ਤੇ ਅਜੇ ਵਿਚਾਰ ਕਰਨ ਨੂੰ ਤਿਆਰ ਨਹੀਂ ਹੈਗੇ ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਸਾਰਾ ਕੰਮ ਸਟੇਟ ਕਰਕੇ ਦਵੇ। ਨਾ Punjab ਸਟੇਟ ਕੋਲ ਸਾਧਨ ਨੇ ਕਰਨ ਦੇ ਤੇ ਨਾ ਸੈਂਟਰ ਦੇ ਕੋਲ ਵਿਲ ਹੈ ਇਹ ਸਾਰੇ ਕੰਮ ਕਰਕੇ ਦੇਣ ਦੀ। ਸੈਂਟਰ ਤਾਂ Punjab ਦੇ ਨੂੰ ਕੋਈ ਐਕਸਟਰਾ ਆਰਡੀਨਰੀ ਫੈਸਿਲਿਟੀ ਇਸ ਕਰਕੇ ਵੀ ਦੇਣ ਨੂੰ ਤਿਆਰ ਨਹੀਂ ਕਿ Punjab ਦੇ ਵਿੱਚ ਉਸ ਪਾਰਟੀ ਦਾ ਰਾਜ ਹੈ ਜਿਹੜੀ ਸੈਂਟਰ ਗਵਰਨਮੈਂਟ ਦੀ ਸਪੋਰਟ ਨਹੀਂ ਕਰਦੀ। ਸੋ ਇਸ ਕਰਕੇ Punjab ਨੂੰ ਆਪਣੇ ਤਰੀਕੇ ਨਾਲ ਸੋਚਣਾ ਚਾਹੀਦਾ ਤੇ ਇਸ ਵਾਸਤੇ ਕਈ ਗੱਲਾਂ ਸੰਭਵ ਨੇ। ਔਰ ਜੇ ਕਿਸਾਨ ਲਹਿਰ ਜਿਹੜੀ ਹੈ, ਜਿੱਦਾਂ ਇਹਨਾਂ ਨੇ ਏਕਾ ਸੁਹਿਰਦਤਾ ਨਾਲ ਇਕੱਠੇ ਹੋ ਕੇ ਪੀਸਫੁਲੀ ਕੰਮ ਕੀਤਾ, ਉਹਦੇ ਵਿੱਚ ਜੇ ਕ੍ਰੀਏਟੀਵਿਟੀ ਜਿਹੜੀ ਆਈ ਸੀਗੀ, ਜਿਹ 'ਚ ਨਵੇਂ ਨਵੇਂ ਤਰੀਕੇ ਨਾਲ ਪ੍ਰੋਟੈਸਟ ਕਰਨਾ, ਨਵੀਂ ਦਿਸ਼ਾ ਦੇ ਵਿੱਚ ਸੋਚਣਾ, ਆਪਣਾ ਅਖਬਾਰ ਕੱਢ ਲੈਣਾ ਟਰਾਲੀ ਟਾਈਮਸ, ਤੇ ਇਹ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਤੁਸੀਂ ਕਰ ਸਕਦੇ। ਤੇ Punjab 'ਚ ਕੁਝ ਐਕਸਪੈਰੀਮੈਂਟ ਹੈ, ਜਿਵੇਂ ਆਪਣਾ ਕੋਆਪਰੇਟਿਵ ਦਾ ਐਕਸਪੀਰੀਅੰਸ ਹੈ, ਹੁਸ਼ਿਆਰ ਹੁਸ਼ਿਆਰਪੁਰ ਦੇ ਨੇੜੇ ਜਿਹੜਾ ਪਿੰਡ ਹੈ ਲਾਂਬੜਾ, ਕਾਂਗੜੀ ਲਾਂਬੜਾ ਜਿਹੜਾ ਹੈਗਾ, ਉਹ ਬੜਾ ਕਾਮਯਾਬ ਆਪਰੇਸ਼ਨ ਹੈ।
ਜਾਂਗੇ
ਉਹ ਅਜੇ ਉਹਨਾਂ ਕੋਲ ਪ੍ਰੋਸੈਸਿੰਗ ਦਾ ਕੰਮ ਬਹੁਤ ਘੱਟ ਹੈ, ਲੇਕਿਨ ਉਹ ਉਹਨਾਂ ਨੇ ਕੋਆਪਰੇਟਿਵ ਬੇਸਿਸ ਤੇ ਕ੍ਰੈਡਿਟ, ਸਸਤਾ ਕਰਜ਼ਾ ਦੇ ਦਿੰਦੇ ਨੇ। ਉਹਨਾਂ ਨੇ ਮਾਰਕੀਟਿੰਗ ਦਾ ਇੰਤਜ਼ਾਮ ਕੀਤਾ ਹੈਗਾ, ਕੁਝ ਛੋਟਾ ਮੋਟਾ ਗੁੜ ਤੇ ਆਰਗੈਨਿਕ ਹਲਦੀ ਵਗੈਰਾ ਪੈਦਾ ਕਰਦੇ ਨੇ ਤੇ ਮਾਰਕੀਟ ਉਹ ਬੜੀ ਕਾਮਯਾਬ ਤਜਰਬਾ ਹੈ ਇਕੱਠੇ ਹੋ ਕੇ ਕੰਮ ਕਰਨ ਦਾ। ਕੁਝ ਟਰੈਕਟਰ ਰੱਖੇ ਨੇ, ਲੋਕਾਂ ਨੂੰ ਭਾੜੇ ਦੇ ਦਿੰਦੇ, ਐਂਬੂਲੈਂਸ ਰੱਖੀ ਹੈ, ਇਲਾਜ ਵਾਸਤੇ ਇੰਤਜ਼ਾਮ ਹੈ। ਉਹ ਬਹੁਤ ਕਾਮਯਾਬ ਐਕਸਪੀਰੀਅੰਸ ਹੈ। ਔਰ ਕੋਆਪਰੇਟਿਵ ਦੇ ਜਿਹੜੇ ਕਈ ਫਾਰਮਸ ਨੇ, ਜ਼ਰੂਰੀ ਨਹੀਂ ਕਿ ਸਟੇਟ ਵਾਲਾ ਹੀ ਹੋਵੇ, ਕਿਸਾਨ ਆਪਣੇ ਤੌਰ ਤੇ ਵੀ ਕਰ ਸਕਦੇ ਨੇ। ਰਲ ਕੇ ਕੰਮ ਕਰਨ ਦੀ ਇਹ ਸਦਭਾਵਨਾ ਜਿਹੜੀ ਆ, Punjab ਦੇ ਵਿੱਚ ਪੁਰਾਣੀ ਟ੍ਰੈਡੀਸ਼ਨ ਹੈ ਕਿ ਰਲ ਮਿਲ ਕੇ ਕੰਮ ਕਰਨ ਦੀ। ਜੇ ਉਸ ਟ੍ਰੈਡੀਸ਼ਨ ਨੂੰ ਰਿਵੋਕ ਕਰਕੇ ਆਪਾਂ ਰਲ ਮਿਲ ਕੇ ਕੰਮ ਕਰੀਏ ਤੇ ਕਿਸਾਨੀ ਜਿਹੜੀ ਹੈ, ਜੇ ਖੇਤੀ ਦੇ ਕੰਮ ਦੇ ਨਾਲ ਨਾਲ ਮਾਰਕੀਟਿੰਗ ਦੇ ਵਿੱਚ ਇਨਵੋਲਵ ਹੋ ਜੇ ਤੇ ਨਾਲ ਪ੍ਰੋਸੈਸਿੰਗ 'ਚ ਇਨਵੋਲਵ ਹੋ ਜੇ ਤੇ ਬੜਾ ਫਰਕ ਪੈ ਜਾਏਗਾ। ਹੁਣ ਦੇਖੋ ਤੁਸੀਂ ਕਣਕ ਦਾ ਆਟਾ, ਕਣਕ ਵੀ ਇੱਕੀ ਰੁਪਏ ਕਿਲੋ ਸਰਕਾਰ ਖਰੀਦਦੀ ਆ। ਜੇ ਤੁਸੀਂ ਆਟਾ ਉਹਦਾ ਬਣਾ ਲਓ ਤੇ ਪੰਜਾਹ ਪੈਸੇ ਜਾਂ ਇੱਕ ਰੁਪਈਆ ਆਟਾ ਪਿਸਾਈ ਲੱਗਦੀ ਹੈ ਤੇ ਪੰਜਾਹ ਪੈਸੇ ਪਰ ਕਿਲੋ ਦੀ ਜਿਹੜੀ ਥੈਲੀ ਬਣਦੀ ਆ, ਤੇ ਉਹ ਬਾਈ ਤੇਈ ਰੁਪਏ ਦੇ ਵਿੱਚ, ਤੇਈ ਰੁਪਏ ਦੇ ਵਿੱਚ ਪੰਜ ਕਿਲੋ ਦੀ ਥੈਲੀ ਤਿਆਰ ਕਰ ਸਕਦੇ ਜੇ। ਤੇ Punjab ਦੇ ਮਾਰਕਫੈਡ ਦੇ ਜਿਹੜਾ ਐਗਮਾਰਕ ਲਾ ਕੇ ਜੇ ਉਹਨੂੰ ਤੁਸੀਂ ਵੇਚੋ ਤਾਂ ਉਹ ਤੀਹ ਰੁਪਏ, ਪੱਚੀ ਰੁਪਏ ਕਿਲੋ ਵਿਕ ਜੂਗੀ। ਚਾਰ ਪੰਜ ਰੁਪਏ ਦਾ ਵੈਲਿਊ ਐਡੀਸ਼ਨ ਪਰ ਕੇਜੀ ਹੋ ਸਕਦੀ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਪ੍ਰੋਡਕਟਸ ਨੇ ਜਿਹੜੀਆਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਜੇ। ਤੇ ਇਹ ਇਹਦੇ ਵਾਸਤੇ ਬਹੁਤ ਸਾਰੇ ਇਨੀਸ਼ੀਏਟਿਵ ਚਾਹੀਦੇ ਨੇ ਜਿਹ 'ਚ ਕਿਸਾਨ ਮੂਵਮੈਂਟ, ਸਰਕਾਰ, ਐਗਰੀਕਲਚਰ ਯੂਨੀਵਰਸਿਟੀ, ਐਕਸਪਰਟ ਜਿਹੜੇ ਨੇ ਰਲ ਕੇ ਕੰਮ ਕਰਨ ਤੇ ਇਹ ਸੰਭਵ ਹੈ Punjab ਦੀ ਰੀਸਟਰਕਸ਼ਨ ਜਿਹੜੀ ਹੈ।
ਬਹੁਤ ਹੀ ਡਿਟੇਲ ਦੇ ਵਿੱਚ ਜਿਸ ਕਿਸਮ ਦਾ ਸਟਰਕਚਰਲ ਇਸ਼ੂ ਵਿਸ਼ੇਸ਼ ਤੌਰ ਤੇ ਆਰਥਿਕਤਾ ਨੂੰ ਲੈ ਕੇ, ਉਹਦੇ ਨਾਲ ਉਹਦੇ ਚ ਕਿਵੇਂ ਕਿਵੇਂ ਪੋਲਿਟਿਕਸ ਵੀ ਤੇ ਰੈਜ਼ਿਸਟੈਂਸ ਵੀ ਸਾਰੀ ਦੀ ਸਾਰੀ ਤਬਦੀਲ ਹੁੰਦੀ, ਜਿਸ ਥਾਂ ਤੇ ਆ ਕੇ Punjab ਖੜਕ ਗਿਆ, ਉਹਦੇ ਚੋਂ ਕਿਸਾਨ ਮੂਵਮੈਂਟ ਜਾਂ ਟੋਟਲ Punjab ਦੀ ਇੱਕ ਮੂਵਮੈਂਟ ਬਣ ਗਈ ਸੀ। ਇਹਨੂੰ ਹੁਣ ਮੁੜ ਕੇ Punjab ਨੂੰ, ਕਿਉਂਕਿ ਦੁਨੀਆ ਭਰ ਦੇ ਵਿਦਵਾਨ ਜਾਂ ਦੁਨੀਆ ਭਰ ਦਾ ਇੰਨਾ ਹਿਊਮਨ ਕੈਪੀਟਲ ਹੈ ਥਾਂ ਥਾਂ ਤੇ, ਉਹ ਸਾਰਾ ਕਲੈਕਟਿਵਲੀ, ਕੋਆਪਰੇਟਿਵਲੀ ਜੇ ਇਹਨੂੰ ਓਰੀਐਂਟੇਸ਼ਨ ਨੂੰ, ਇਸ ਓਰੀਐਂਟੇਸ਼ਨ ਨੂੰ ਕੇਂਦਰ 'ਚ ਰੱਖ ਲੈਂਦਾ ਤਾਂ Punjab ਕਿਸੇ ਨਾ ਕਿਸੇ ਰੂਪ 'ਚ ਮੁੜ ਖੜਾ ਹੋ ਸਕਦਾ। ਨਹੀਂ ਇਸ ਕਿਸਮ ਦੇ ਚੁਰਸਤੇ 'ਚ ਖੜਾ ਜਿਹੜਾ Punjab ਪਹਿਲਾਂ ਕਈ ਟ੍ਰੈਜਡੀਆਂ ਹੰਢਾ ਚੁੱਕਾ, ਸੰਤਾਲੀ 'ਚ ਹੰਢਾਈ ਆ, ਉਹ ਤੋਂ ਪਹਿਲਾਂ ਗੁਲਾਮੀ ਦੇ ਤੌਰ ਤੇ, ਡੈਟ ਦੇ ਤੌਰ ਤੇ ਹੰਢਾਈ ਆ, ਫਿਰ ਅੱਸੀ ਬਿਆਨਵੇਂ ਦੇ ਤੌਰ ਤੇ ਹੰਢਾਈ ਆ। ਹੁਣ ਫੇਰ ਕਿਤੇ ਨਾ ਕਿਤੇ ਜੇ ਇਕਨੋਮਿਕ ਸੈਂਟਰ ਤੋਂ ਚੀਜ਼ ਸ਼ਿਫਟ ਹੋ ਕੇ ਨਾਨ ਇਕਨੋਮਿਕ ਸੈਂਟਰ ਵੱਲ ਨੂੰ ਚਲੀ ਜਾਊਗਾ, ਇਹ ਖਦਸ਼ਾ ਅੱਜ ਵੀ ਖੜਾ ਵਾ। ਸੋ ਇਸ ਕਰਕੇ ਜਿੰਨੇ Punjab ਦੇ ਸੁਹਿਰਦ ਹਿੱਸੇ ਨੇ, ਉਹਨਾਂ ਸੁਹਿਰਦ ਹਿੱਸਿਆਂ ਨੂੰ ਗਲੋਬਲ ਲੈਵਲ ਤੇ ਵੀ ਤੇ ਲੋਕਲ ਲੈਵਲ ਤੇ ਵੀ ਆਪਣਾ ਜਿਹੜਾ ਗਿਆਨ ਦਾ ਭੰਡਾਰ ਆ, ਉਹਨੂੰ ਇਸ ਦਿਸ਼ਾ ਵਿੱਚ ਕਲੈਕਟਿਵਲੀ ਵਰਕ ਕਰਕੇ ਇਹਦੀ ਤਬਦੀਲੀ ਵਾਸਤੇ ਕਾਰਜ ਕਰਨ ਵੱਲ ਨੂੰ ਆਉਣਾ ਚਾਹੀਦਾ। ਅੱਜ ਜਿਸ ਪੱਧਰ ਤੇ ਪ੍ਰੋਫੈਸਰ ਸਾਹਿਬ ਹੋਣਾਂ ਨੇ, ਕਿਉਂਕਿ ਇਹਨਾਂ ਨੇ ਉਹ ਸਫ਼ਰ ਜ਼ਿੰਦਗੀ ਜੀਵੀ ਆ ਤੇ ਜ਼ਿੰਦਗੀ ਦਾ ਉਹ ਪ੍ਰੈਕਟੀਕਲ ਤੋਂ ਲੈ ਕੇ ਥਿਓਰੈਟੀਕਲ ਤੇ ਲੈ ਤੋਂ ਲੈ ਕੇ ਸਾਰੀ ਚੀਜ਼ ਆ ਜਿਹੜੀ ਉਹਦੀਆਂ ਕਨੈਕਟੀਵਿਟੀਆਂ ਨੂੰ ਆਪਣੇ ਬੌਧਿਕ ਤੋਂ ਲੈ ਕੇ ਰਿਸਰਚ ਦੇ ਮੈਥੋਡੋਲੋਜੀ ਦੇ ਨਾਲ Punjab ਡੀਕੋਡ ਕਰਨ ਦੀ ਕੋਸ਼ਿਸ਼ ਕੀਤੀ ਆ। ਬਹੁਤ ਬਹੁਤ ਧੰਨਵਾਦ।
ਹਾਂ, ਸ਼ੁਕਰੀਆ ਜੀ ਬਹੁਤ ਬਹੁਤ ਕੁਲਦੀਪ ਜੀ।
ਓਕੇ ਓਕੇ, ਧੰਨਵਾਦ।